ਡਾਕਟਰ ਧਰਮਵੀਰ ਗਾਂਧੀ ਲੋਕ ਸਭਾ ਮੈਂਬਰ ਪਟਿਆਲਾ ਵੱਲੋਂ ਸਮਾਣਾ ਦੇ ਦਇਆਨੰਦ ਮਾਡਲ ਸਕੂਲ ਦੇ ਵੱਲੋਂ ਰੱਖੇ ਗਏ ਸਮਾਗਮ ਦੇ ਦੌਰਾਨ ਨੈਣਾ ਧਰਮਸ਼ਾਲਾ ਦੇ ਵਿੱਚ ਪਹੁੰਚੇ। ਉਹਨਾਂ ਨੇ ਅਧਿਆਪਕਾਂ ਨੂੰ ਇਸ ਮੌਕੇ ਤੇ ਸਨਮਾਨਿਤ ਕੀਤਾ ਅਤੇ ਉਹਨਾਂ ਨੇ ਕਿਹਾ ਕਿ ਕਿਸੇ ਜ਼ਮਾਨੇ 'ਚ ਭਾਵੇਂ ਕੋਈ ਅਮੀਰ ਹੋਵੇ, ਭਾਵੇਂ ਗਰੀਬ ਹੋਵੇ, ਇੱਕੋ ਸਕੂਲ 'ਚ ਬੱਚੇ ਪੜ੍ਹਦੇ ਸੀ ਔਰ ਇਲਾਜ ਵੀ ਇਸੀ ਤਰ੍ਹਾਂ ਇੱਕੋ ਹਸਪਤਾਲ 'ਚ ਹੁੰਦਾ ਸੀ, ਭਾਵੇਂ ਕੋਈ ਕਰੋੜਪਤੀ ਹੈ, ਭਾਵੇਂ ਕੋਈ ਗਰੀਬ ਹੈ। ਲੇਕਿਨ ਅੱਜ ਇਹ ਅਲੱਗ-ਅਲੱਗ ਢੰਗ ਤੋਂ ਹੋਣ ਲੱਗਿਆ, ਜਿਸ ਦਾ ਨੁਕਸਾਨ ਆਮ ਲੋਕਾਂ ਨੂੰ ਵੀ ਹੋ ਰਿਹਾ ਹੈ। ਅਤੇ ਅਧਿਆਪਕ ਇੱਕ ਦੇਸ਼ ਦੇ ਨਵੇਂ ਨਿਰਮਾਤਾ ਨੂੰ ਪੈਦਾ ਕਰਦੇ ਹੈ, ਅਧਿਆਪਕਾਂ ਦਾ ਸਨਮਾਨ ਹੋਣਾ ਜ਼ਰੂਰੀ ਹੈ। ਉਹਨਾਂ ਨੇ ਪੰਜਾਬ ਸਰਕਾਰ ਦੇ ਕਾਰਜ ਪ੍ਰਣਾਲੀ ਤੇ ਵੀ ਸਵਾਲੀਆ ਨਿਸ਼ਾਨ ਲਾਉਂਦੇ ਹੋਏ ਕਿਹਾ ਕਿ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਠੱਪ ਹੈ, ਵਿਕਾਸ ਦੇ ਕੰਮ ਬੰਦ ਹੋ ਗਏ, ਹਸਪਤਾਲਾਂ ਵਿੱਚ ਡਾਕਟਰ ਨਹੀਂ ਹੈ। ਇਸ ਦੇ ਲਈ ਪੰਜਾਬ ਸਰਕਾਰ ਨੂੰ ਕੰਮ ਕਰਨਾ ਚਾਹੀਦਾ ਤਾਂ ਕਿ ਆਮ ਲੋਕਾਂ ਨੂੰ ਰਾਹਤ ਮਿਲੇ।
ਦੇਖੋ, ਅੱਜ ਅਧਿਆਪਕ ਦਿਵਸ ਹੈਗਾ। ਟੀਮ ਸਮਾਣਾ 'ਚ, ਜਿਨ੍ਹਾਂ 'ਚ ਯਸ਼ਪਾਲ ਜੀ ਪ੍ਰਧਾਨ ਹੋਰਾਂ ਨੇ, ਟਿੰਕੇ ਹੋਰਾਂ ਨੇ ਜਾਂ ਹੋਰ ਜਿਹੜੇ ਹੀਰਾ ਲਾਲ ਜੈਨ ਜੀ ਨੇ, ਡਾਕਟਰ ਪ੍ਰੇਮ ਜੀ ਨੇ, ਸਭ ਨੇ ਸਾਂਝੀ ਹਿੰਮਤ ਕੀਤੀ ਹੈ ਕਿ ਅੱਜ ਅਧਿਆਪਕਾਂ ਨਾਲ ਇੱਕ ਸੰਵਾਦ ਕੀਤਾ ਜਾਊਗਾ। ਅੱਜ ਦੇ ਦਿਨ ਦੀ ਮਹੱਤਤਾ ਕੀ ਹੈਗੀ ਹੈ, ਟੀਚਰਾਂ ਦਾ ਰੋਲ ਕੀ ਹੈਗਾ ਸਮਾਜ ਦੇ ਨਿਰਮਾਣ ਵਿੱਚ, ਬੱਚਿਆਂ ਦੇ ਨਿਰਮਾਣ ਵਿੱਚ, ਤੇ ਸਮਾਜ ਦਾ ਰੋਲ ਕੀ ਹੈਗਾ, ਅੱਜ ਵਿੱਦਿਆ ਦਾ ਸਟੇਟਸ ਕੀ ਹੈਗਾ ਹੈ ਤੇ ਵਿੱਦਿਆ 'ਚ ਕੀ ਕੀ ਦਿੱਕਤਾਂ ਹੈਗੀਆਂ, ਸਾਡੇ ਸਮੇਂ ਨਾਲ ਹੁਣ ਕੀ ਫਰਕ ਪੈ ਗਿਆ ਹੈਗਾ ਜਾਂ ਭਵਿੱਖ ਕਿੱਦਾਂ ਦਾ ਹੈਗਾ, ਉਹ 'ਤੇ ਅਧਿਆਪਕ ਵਰਗ ਨਾਲ ਚਰਚਾ ਕਰਾਂਗੇ ਹੈਗਾ। ਸੋ ਇਹਨੂੰ ਰਵਾਇਤੀ ਦਿਨ ਬਣਾਉਣ ਦੀ ਬਜਾਏ ਕਿ ਵੀ ਮਾਲਾ ਪਾ ਦਿਓ ਡਾਕਟਰ ਰਾਧਾ ਕ੍ਰਿਸ਼ਨ ਦੇ, ਨਮਸਕਾਰ ਕਰ ਦਿਓ, ਇਹਦੇ ਇਲਾਵਾ ਇੱਕ ਇੰਟਰੈਕਟਿਵ ਡੇ, ਯਾਨੀ ਕਿ ਸੰਵਾਦ ਦਾ ਦਿਨ ਬਣਾਉਣ ਦੀ ਕੋਸ਼ਿਸ਼ ਕੀਤੀ ਅਸੀਂ ਅਧਿਆਪਕਾਂ ਨਾਲ। ਜਿੰਨੇ ਵੀ ਅਧਿਆਪਕ ਆਉਂਦੇ ਹੈਗੇ, ਮੈਟਰ ਨਹੀਂ ਕਰਦਾ ਹੈਗਾ, ਘੱਟੋ ਘੱਟ ਜਿਹੜਾ ਮੈਸੇਜ ਹੈਗਾ ਅਧਿਆਪਕ ਦਿਨ ਦਾ, ਜੋ ਸਪਿਰਿਟ ਹੈ, ਜੋ ਭਾਵਨਾ ਹੈਗੀ ਹੈ, ਉਹਦੀ ਰੋਸ਼ਨੀ 'ਚ ਅਸੀਂ ਅੱਜ ਦਾ ਪ੍ਰੋਗਰਾਮ ਰੱਖਿਆ ਹੈਗਾ। ਔਰ ਮੈਂ ਧੰਨਵਾਦ ਹਾਂ ਡਾਕਟਰ ਜੌਹਰੀ ਹੋਰਾਂ, ਜਿਹੜੇ ਸਪੈਸ਼ਲ ਇਸ ਮੌਕੇ ਤੇ ਆਏ ਨੇ, ਤੇ ਬਾਕੀ ਸਾਰੀ ਟੀਮ ਸਮਾਣਾ ਦੇ। ਮੇਰੇ ਨਾਲ ਰਛਪਾਲ ਸਿੰਘ ਜੌੜਾ ਮਾਜਰਾ ਜੀ ਆਏ ਨੇ, ਨਨੇੜਾ ਸਾਹਿਬ ਆਏ ਨੇ, ਗੌਰਵ ਸੰਧੂ ਆਏ ਨੇ। ਅਸੀਂ ਸਾਰੇ ਪਟਿਆਲੇ ਇਕੱਠੇ ਹੋ ਕੇ ਸ਼ਮੂਲੀਅਤ ਕਰਨ ਆਏ ਹਾਂ ਇਸ ਦਿਨ ਦੇ ਵਿੱਚ ਔਰ ਅਧਿਆਪਕ ਸਾਥੀਆਂ ਨਾਲ, ਉਹਨਾਂ ਨਾਲ ਇੱਕ ਜਿਹੜੀ ਯਕਜਹਿਤੀ ਪ੍ਰਗਟ ਕਰਨ ਵਾਸਤੇ ਵੀ, ਉਹਨਾਂ ਦੀਆਂ ਸਮੱਸਿਆਵਾਂ ਹੈਗੀਆਂ ਤੇ ਪਲੱਸ ਉਹਨਾਂ ਦਾ ਰੋਲ ਵੀ ਬਹੁਤ ਵੱਡਾ ਹੈਗਾ। ਉਸ ਰੋਲ ਦੇ ਸੰਦਰਭ ਵਿੱਚ ਅੱਜ ਦਾ ਸੰਵਾਦ ਕਰਨ ਜਾ ਰਹੇ ਹਾਂ।
ਜਿਸ ਤਰ੍ਹਾਂ ਹਰਿਆਣਾ ਦੇ ਇਲੈਕਸ਼ਨ ਹੈ, ਕਾਂਗਰਸ ਔਰ ਸਮਝੌਤਾ ਹੈ ਆਪ ਪਾਰਟੀ ਦੇ ਨਾਲ, ਇਸ ਤੇ ਤੁਹਾਡੀ ਕੀ ਪ੍ਰਤੀਕਿਰਿਆ, ਕਿੰਨਾ ਫਾਇਦਾ ਹੋਵੇਗਾ ਇਸ ਚੀਜ਼ ਦਾ?
ਦੇਖੋ, ਸਿਚੁਏਸ਼ਨ ਦੀ ਆਪਣੀਆਂ ਆਪਣੀਆਂ ਜ਼ਰੂਰਤਾਂ ਹੁੰਦੀਆਂ ਹੈਗੀਆਂ ਤੇ ਕਈ ਵਾਰ ਜੰਗ ਵਿੱਚ ਦੁਸ਼ਮਣ ਦੇ ਜਿਹੜਾ ਦੁਸ਼ਮਣ ਹੈਗਾ, ਉਹਦੇ ਨਾਲ ਸਮਝੌਤੇ ਕਰਨੇ ਪੈਂਦੇ ਹੈਗੇ ਆ। ਚਾਹੇ ਤੁਹਾਡੇ ਉਹਦੇ ਨਾਲ ਕਿੰਨੇ ਵੀ ਡਿਫਰੈਂਸਸ ਕਿਉਂ ਨਾ ਹੋਣ, ਵੱਡੇ ਦੁਸ਼ਮਣ ਦੇ ਮੁਕਾਬਲੇ ਛੋਟੇ ਦੁਸ਼ਮਣਾਂ ਨਾਲ ਸਮਝੌਤੇ ਕਰਨੇ ਪੈਂਦੇ ਆ ਔਰ ਬਾਅਦ 'ਚ ਉਹਦੇ ਨਿਪਟਾਰੇ ਹੁੰਦੇ ਰਹਿੰਦੇ ਕਿ ਉਹ ਫੈਸਲੇ ਸਹੀ ਸੀ ਜਾਂ ਗਲਤ ਸੀ, ਉਹਦੇ ਨਤੀਜੇ ਨਿਕਲਦੇ ਹੈਗੇ ਆ। ਤੇ ਮੇਰਾ ਖਿਆਲ ਹੈ ਕਿ ਜੇ ਕੋਈ ਆਪਸੀ ਸਮਝ ਵਿੱਚੋਂ ਜਾਂ ਕਾਂਗਰਸ ਆਪਣੀ ਹਾਈ ਕਮਾਂਡ ਆਪਣੀ ਵਿਜ਼ਡਮ ਵਿੱਚੋਂ ਇੱਦਾਂ ਦਾ ਫੈਸਲਾ ਕਰਦੀ ਹੈਗੀ ਹੈ, ਤਾਂ ਲਾਜ਼ਮੀ ਤੌਰ ਤੇ ਇਹ ਕਾਂਗਰਸ ਦੇ ਹਿੱਤਾਂ ਵਾਸਤੇ ਹੋਊਗਾ।
ਬਸ਼ਰਤੇ ਕਿ ਜਿਹੜੀ ਰਾਜ ਦੀ ਕਾਂਗਰਸ, ਸਟੇਟ ਕਾਂਗਰਸ ਹੈਗੀ ਹੈ, ਉਹ ਇਸ ਬਾਰੇ ਆਪਣੀ ਸਹਿਮਤੀ ਦੇਵੇ। ਜੇ ਸਟੇਟ ਕਾਂਗਰਸ ਨੂੰ ਲੱਗਦਾ ਕਿ ਅਸੀਂ ਘਾਟੇ ਜਾਵਾਂਗੇ ਤਾਂ ਸੱਚ ਤੋਂ ਸੋਚਣ ਵਾਲਾ ਵਿਸ਼ਾ, ਫਿਰ ਹਾਈ ਕਮਾਂਡ ਨੂੰ ਵੀ ਦੁਬਾਰਾ ਸੋਚਣਾ ਚਾਹੀਦਾ। ਦੇਖੋ, ਵੀਕ ਤਾਂ ਪੋਜੀਸ਼ਨ ਹੁੰਦੀ ਹੈ। ਜੇਕਰ ਹਰਿਆਣਾ ਸਮਝੌਤਾ ਹੁੰਦਾ ਹੈਗਾ ਤਾਂ ਪੰਜਾਬ ਜਿਹੜਾ ਇੱਕ ਸਟਾਂਸ ਰੱਖਿਆ ਸੀ ਲੋਕ ਸਭਾ ਚੋਣਾਂ ਵੇਲੇ ਕਿ ਅਸੀਂ ਇਕੱਲੇ ਲੜਾਂਗੇ, ਅਸੀਂ ਸਮਝੌਤਾ ਨਹੀਂ ਕਰਨਾ, ਸੈਂਟਰ ਦੀ ਇੱਛਾ ਦੇ ਬਾਵਜੂਦ 7 ਸੀਟਾਂ ਕਾਂਗਰਸ ਲੈ ਗਈ, 3 ਸੀਟਾਂ ਆਮ ਆਦਮੀ ਪਾਰਟੀ ਨੂੰ ਮਿਲੀਆਂ ਹੈਗੀਆਂ। ਤੇ ਉਹਦੇ ਰੋਸ਼ਨੀ ਵਿੱਚ ਹਰਿਆਣੇ 'ਚ ਪਰ ਜਿੱਡਾ ਵੱਡਾ ਚੈਲੰਜ ਹੈਗਾ, ਕਿਉਂਕਿ ਬੀਜੇਪੀ ਦੀ ਜਿਹੜੀ ਹੋਂਦ ਹੈਗੀ ਹੈ, ਬੀਜੇਪੀ ਦਾ ਫਿਊਚਰ ਹੈਗਾ ਇਹਨਾਂ ਤਿੰਨਾਂ ਚੋਣਾਂ ਤੇ, ਜਿਹੜਾ ਚਾਰੇ ਰਾਜਾਂ ਚੋਣਾਂ ਹੋ ਰਹੀਆਂ, ਇਹ ਹਰਿਆਣਾ ਹੈਗਾ ਹੈ, ਮਹਾਰਾਸ਼ਟਰ ਹੈਗਾ ਹੈ, ਉੱਤਰਾਖੰਡ ਹੈਗਾ, ਉੱਤਰਾਖੰਡ ਹੈਗਾ ਤੇ ਬਾਅਦ 'ਚ, ਸੌਰੀ, ਮਹਾਰਾਸ਼ਟਰ ਹੈਗਾ ਹੈ, ਝਾਰਖੰਡ ਹੈਗਾ ਹੈ, ਫਿਰ ਅਖੀਰ 'ਚ ਉਹ ਬਿਹਾਰ ਹੈਗਾ। ਇਹਨਾਂ ਤੇ ਜਿਹੜੀ ਪਹਿਲੀਆਂ ਤਿੰਨ ਚੋਣਾਂ ਹੋ ਰਹੀਆਂ, ਸਭ ਤੋਂ ਇੰਪੋਰਟੈਂਟ ਇਹ ਚੋਣਾਂ ਹੈਗੀਆਂ। ਉਹਨਾਂ ਤੈਅ ਕਰ ਦੇਣਾ ਕਿ ਮੋਦੀ ਦਾ ਭਵਿੱਖ ਕੀ ਹੈ, ਭਾਜਪਾ ਦਾ ਭਵਿੱਖ ਕੀ ਹੈਗਾ। ਸੋ ਉਸ ਭਵਿੱਖ ਨੂੰ ਮਤਲਬ ਉਹਦੇ ਵਿੱਚ ਉਹ ਮੁੜ ਕੇ ਪੈਰ ਨਾ ਲੱਗ ਸਕਣ, ਉਖੜਦੇ ਚੱਲ ਜਾਣ ਪੈਰ, ਉਹਦੇ ਵਾਸਤੇ ਹੋ ਸਕਦਾ ਮਿਸਟਰ ਰਾਹੁਲ ਗਾਂਧੀ ਨੇ ਇਹ ਫੈਸਲਾ ਕੀਤਾ ਹੋਵੇ ਕਿ ਆਰਜੀ ਜਿਹੜੀ ਸਮਝੌਤਾ ਹੈਗਾ, ਜੇ ਲੰਮੇ ਦਾ ਤੋਂ ਜਿਹੜੀ ਗੇਮ ਹੈਗੀ ਹੈ ਉਹਦੇ ਲਾਹੇਵੰਦ ਸਾਬਤ ਹੁੰਦਾ ਤਾਂ ਕਰ ਲੈਣਾ ਚਾਹੀਦਾ।
ਪੰਜਾਬ ਦੇ ਵਿੱਚ ਜਿਸ ਤਰ੍ਹਾਂ ਕੈਬਨਿਟ ਨੇ ਫੈਸਲਾ ਕਰਿਆ, ਡੀਜ਼ਲ ਪੈਟਰੋਲ ਦੇ ਰੇਟ ਵਧਾਏ, ਵੈਟ ਵਧਾਤਾ, ਲੋਕਾਂ ਤੇ, ਆਮ ਲੋਕਾਂ ਤੇ ਮਹਿੰਗਾਈ।
ਨਹੀਂ, ਬਹੁਤ ਇਹ ਤਾਂ ਮਾੜੀ ਗੱਲ ਹੈਗੀ ਹੈ। ਲੋਕ ਤਾਂ ਪਹਿਲਾਂ ਹੀ ਕਚੂਮਰ ਨਿਕਲਿਆ ਹੋਇਆ ਹੈਗਾ, ਲੋਕੀ ਜਿਹੜੇ ਆਮ ਲੋਕ ਹੈ।
ਬਿਜਲੀ ਦੇ ਰੇਟ 'ਚ ਬੜੋਤਰੀ ਕਰੀ, ਬਿਜਲੀ ਦੇ ਰੇਟਾਂ 'ਚ ਬੜੋਤਰੀ ਕਰੀ।
ਹਾਂਜੀ। ਬੜੋਤਰੀ ਜਦੋਂ ਕੰਸੈਸ਼ਨ ਦਿੱਤਾ ਹੈ, ਸਬਸਿਡੀਆਂ ਦਿੱਤੀਆਂ ਹੋਈਆਂ ਹੈਗੀਆਂ ਔਰ ਬਿਨਾਂ ਕਿਸੇ ਰੈਸ਼ਨੈਲਿਟੀ ਦਿੱਤੀਆਂ, ਬਿਨਾਂ ਕਿਸੇ ਤਰਕ ਤੋਂ ਦਿੱਤੀਆਂ ਹੋਈਆਂ। ਚੰਗੇ ਭਲੇ ਬੰਦੇ ਹੈਗੇ, ਮੁਲਾਜ਼ਮ ਹੈਗੇ ਆ, 25-25 ਹਜ਼ਾਰ, 50-50 ਹਜ਼ਾਰ ਤਨਖਾਹ ਹੈਗੀ ਹੈ, ਉਹਨਾਂ ਦੇ ਬਿੱਲ ਜੇ ਘੱਟ ਆ, ਮਾਫ ਹੈਗੇ, ਬਿੱਲ ਪੇ ਕਰ ਸਕਦੇ ਹੈਗੇ ਆ। ਮਿਸਾਲ ਦੇ ਤੌਰ ਤੇ ਮੈਂ ਆਪਣੇ ਸਾਰੇ ਬਿੱਲ ਪੇ ਕਰ ਸਕਦਾ ਹੈਗਾ। ਇੱਦਾਂ ਹੀ ਮੇਰੇ ਵਰਗੇ ਲੱਖਾਂ ਬੰਦੇ ਨੇ ਜਿਨ੍ਹਾਂ ਦੇ ਬਿਜਲੀਆਂ ਮਾਫ ਹੈ ਪੰਜਾਬ 'ਚ, ਬਿੱਲ ਪੇ ਕਰ ਸਕਦੇ ਆ ਉਹ। ਜਿਹੜੀ ਚੀਜ਼ ਮੁਫਤ 'ਚ ਬਣਦੀ ਨਹੀਂ ਹੈਗੀ ਹੈ, ਉਹ ਮੁਫਤ ਉਹ ਦਿੱਤੀ ਨਹੀਂ ਜਾਣੀ ਚਾਹੀਦੀ ਮੁਫਤ ਵਿੱਚ।
ਤੁਸੀਂ ਡਾਕਟਰ ਹੋ, ਸਿਹਤ ਸੇਵਾਵਾਂ ਬਿਲਕੁਲ ਠੱਪ ਹੋ ਕੇ ਰਹਿ ਗਈਆਂ ਸਮਾਣਾ ਸਤਰਾਣਾ ਹਲਕੇ ਦੇ ਅੰਦਰ।
ਬਿਲਕੁਲ, ਕੋਈ ਸ਼ੱਕ ਨਹੀਂ। ਹੁਣੇ ਪਹਿਲਾਂ ਬਾਹਰ ਜ਼ਿਕਰ ਕਰਕੇ ਆਏ ਹਾਂ ਕਿ ਬੜੀ ਮਿਹਨਤ ਨਾਲ, ਬੜੀ ਪੈਸੇ ਨਾਲ, ਬੜੀ ਲਾਗਤ ਨਾਲ ਜਿਹੜਾ ਹਸਪਤਾਲ ਹੈ ਸਮਾਣੇ ਦਾ ਸਿਵਲ ਹਸਪਤਾਲ, ਉਹ ਬਣਾਇਆ ਗਿਆ ਸੀਗਾ ਤੇ ਉਹਦੀ ਲਗਾਤਾਰ ਅਣਗਹਿਲੀ ਕੀਤੀ ਜਾ ਰਹੀ ਹੈ। ਵੈਸੇ ਇਕੱਲੇ ਸਮਾਣੇ ਦੀ ਗੱਲ ਨਹੀਂ, ਸਾਰੇ ਪੰਜਾਬ ਦਾ ਜਿਹੜਾ ਸਿਹਤ ਢਾਂਚਾ ਉਹ ਚਰਮਰਾ ਗਿਆ ਹੈਗਾ ਆ। ਮੁਹੱਲਾ ਕਲੀਨਿਕਾਂ ਦੇ ਨਾਂ ਤੇ ਫਰਾਡ ਕੀਤਾ ਜਾ ਰਿਹਾ। ਉਹ 9 ਤੋਂ 3 ਖੁੱਲ੍ਹਦੇ ਨੇ, ਢਿੱਡ ਦੁਖਣ ਦੀਆਂ ਦਵਾਈਆਂ, ਟੱਟੀਆਂ ਉਲਟੀਆਂ ਦਵਾਈਆਂ ਦੇ ਕੇ ਕੰਮ ਖਤਮ ਹੁੰਦਾ। ਬੰਦੇ 3 ਵਜੇ ਤੋਂ ਬਾਅਦ ਬਿਮਾਰ ਹੁੰਦੇ ਨੇ, 9 ਤੋਂ ਪਹਿਲਾਂ ਕਿੱਥੇ ਜਾਣ?
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.